ਕਿੱਦਾਂ ਦੋਸਤੋ, ਕੀ ਹਾਲ ਚਾਲ ਹੈ ਦੋਸਤੋ? ਮੈਂ ਪਹੁੰਚ ਗਿਆ ਪੰਨਾ ਨੰਬਰ, ਸੌਰੀ ਆਉਣ ਨਹੀਂ ਦਾ, ਪੰਨਾ ਨੰਬਰ ਚਾਰ ਸੌ ਅਠਾਰਾਂ ਤੇ, ਤੇ ਤਕਰੀਬਨ ਥੋੜ੍ਹੇ ਪੰਨੇ ਰਹਿ ਗਏ ਆ ਜਿਹੜੇ ਪਿੱਛੇ, ਤੇ ਲਗਭਗ ਚਾਰ ਸੌ ਮਤਲਬ ਅੱਸੀ ਕੁ ਪੰਨੇ ਰਹਿ ਗਏ ਆ, ਤੇ ਮੈਂ ਕਿ ਲਗਭਗ ਉਹੀ ਮਤਲਬ ਕਿ ਪੰਜਾਹ ਸੱਠ ਸੱਤਰ ਪੰਨੇ ਰਹਿ ਗਏ। ਤੇ ਬਾਕੀ ਕਿਤਾਬ ਬਹੁਤ ਸੋਹਣੀ ਆ, ਕਰੀ ਰੀਡ ਕਰਕੇ ਦੇਖਿਓ, ਮੇਰਾ ਦਾਗਿਸਤਾਨ। ਤੇ ਇਹਦੇ ਵਾਸਤੇ ਮੈਂ ਕੰਟੈਂਟ ਸਾਰਾ ਲਿਖਿਆ ਹੋਇਆ ਇਹਦੇ ਡਾਇਰੀ ਦੇ ਵਿੱਚ, ਤੇ ਜੋ ਵੀ ਇਹਨੂੰ ਹੌਲੀ ਹੌਲੀ ਮੈਂ ਅਪਲੋਡ ਕਰੂੰਗਾ। ਇਹਦੇ ਵਾਸਤੇ ਮੈਂ ਸਾਰਾ ਕੁਛ ਤਿਆਰ ਕੀਤਾ ਹੈ। ਇਹਦੇ ਪੰਜਾਹ ਪੰਜਾਹ ਪੰਨੇ ਤੁਸੀਂ ਵੀਡੀਓ ਦੇਖ ਸਕਦੇ ਜੇ, ਆ ਥੱਲੇ ਆਉਂਦਾ ਉਹਨਾਂ ਲਿੰਕ, ਤੁਸੀਂ ਕਲਿੱਕ ਕਰਕੇ ਦੇਖ ਸਕਦੇ ਜੇ। ਬਾਕੀ ਆਹ ਵੇਖੋ ਮਾਰਕਿੰਗ ਲੱਗੀਆਂ ਹੋਈਆਂ ਇਹ, ਤੇ ਹੌਲੀ ਹੌਲੀ ਸਾਰੀਆਂ ਅਪਲੋਡ ਕਰੂੰਗਾ ਮੈਂ। ਤੇ ਬਹੁਤ ਵਧੀਆ ਗੱਲਾਂ ਲਿਖੀਆਂ ਹੋਈਆਂ, ਕਿਤੇ ਸੁਣਿਓ ਸਾਰੀ ਵੀਡੀਓ, ਤੁਹਾਨੂੰ ਪਤਾ ਲੱਗੂਗਾ। ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲੇ ਵੀਡੀਓ ਦੇਖੋ ਜਾ ਕੇ। ਪਹਿਲੀ ਮੈਂ ਵੀਡੀਓ ਦਾ ਲਿੰਕ ਡਾਲ ਲਾ ਦੇਣਾ, ਤੁਸੀਂ ਜਾ ਕੇ ਦੇਖਿਓ। ਤੇ ਬਹੁਤ ਸੋਹਣੀ ਕਿਤਾਬ ਆ, ਪੜ੍ਹਿਓ ਜ਼ਰੂਰ। ਥੋੜ੍ਹਾ ਲੰਬਾ ਸਮਾਂ ਲੈ ਜਾਂਦੀ, ਮੈਨੂੰ ਬਹੁਤ ਸਮਾਂ ਲੱਗ ਗਿਆ, ਉਹ ਤਾਂ ਥੋੜ੍ਹੀ ਮੋਟੀ ਕਿਤਾਬ ਆ, ਵੇਖੋ। ਤੇ ਬਾਕੀ ਲਾਈਕ ਸ਼ੇਅਰ ਕਮੈਂਟ ਕਰ ਦਿਓ, ਕਿੱਦਾਂ ਦਾ ਵਧੀਆ ਬੁੱਕ ਤੇ ਨਹੀਂ, ਤੇ ਸੁਣਨਾ ਚਾਹੋਗੇ ਜਾਂ ਤੁਸੀਂ ਪੜ੍ਹੀ ਹੋਊਗੀ ਤਾਂ ਤੁਹਾਨੂੰ ਪਤਾ ਹੋਣਾ।